ਇਹ ਵਿਲ ਇੱਕ ਐਡਮਿਨਿਸਟ੍ਰੇਟਿਵ ਫੇਲਿਅਰ ਨਹੀਂ ਹੈ ਇੱਕ ਬਹੁਤ ਹੀ ਉੱਚ ਦਰਜੇ ਦੀ ਕਰਪਸ਼ਨ ਔਰ ਪੋਲਿਟੀਕਲ ਬਿਊਰੋਕ੍ਰੈਟਿਕ ਔਰ ਪ੍ਰਾਈਵੇਟ ਸੈਕਟਰ ਦਾ ਨੈਕਸਸ ਔਰ ਕਾਸਟ ਜਿਹਨੂੰ ਆਪਾਂ ਕਹਿੰਦੇ ਬ੍ਰਾਹਮਣਿਕਲ ਮਾਈਂਡਸੈਟ ਪ੍ਰਾਈਵੇਟ ਸਕੂਲਾਂ ਦੇ ਵਿੱਚ 25% ਬੱਚਿਆਂ ਨੂੰ ਐਡਮਿਸ਼ਨ ਤਾਂ ਹੀ ਮਿਲੇਗੀ ਜੇ ਤੁਹਾਨੂੰ ਗਵਰਨਮੈਂਟ ਸਕੂਲਾਂ ਵਿੱਚ ਐਡਮਿਸ਼ਨ ਨਾ ਮਿਲੇ ਹੁਣ ਐਸਾ ਕੋਈ ਨਿਯਮ ਐਕਟ ਦੇ ਵਿੱਚ ਨਹੀਂ ਸੀਗਾ ਕਿ ਪੰਜਾਬ ਹਿੰਦੁਸਤਾਨ ਦਾ ਹਿੱਸਾ ਨਹੀਂ ਹੈ ਕਿ ਪੰਜਾਬ ਦੇ ਉੱਤੇ ਕਨਸਟੀਟਿਊਸ਼ਨ ਅਪਲਾਈ ਨਹੀਂ ਹੁੰਦਾ ਕਿ ਪੰਜਾਬ ਦੇ ਲੀਡਰ ਆਪਣੀ ਮਨਮਤ ਕਰਨਗੇ ਕਿ ਕਨਸਟੀਟਿਊਸ਼ਨ ਨੂੰ ਮੰਨਣਗੇ ਪੰਜਾਬ ਦੇ ਪ੍ਰਾਈਵੇਟ ਸਕੂਲਾਂ ਵਿੱਚ ਵੀ ਹੁਣ ਰਾਈਟ ਟੂ ਐਜੂਕੇਸ਼ਨ ਐਕਟ ਦੇ ਤਹਿਤ 25% ਗਰੀਬ ਬੱਚਿਆਂ ਦੇ ਦਾਖਲੇ ਦਾ ਰਸਤਾ ਸਾਫ਼ ਹੋ ਗਿਆ ਹੈ ਹੁਣ ਹਾਈ ਕੋਰਟ ਦੇ ਵੀ ਆਦੇਸ਼ ਆ ਚੁੱਕੇ ਨੇ ਪੂਰਾ ਮਾਮਲਾ ਕਿਵੇਂ ਪਹੁੰਚਿਆ ਹਾਈ ਕੋਰਟ ਤੱਕ ਕਿਸ ਤਰੀਕੇ ਨਾਲ ਪੰਜਾਬ ਚ ਰਾਈਟ ਟੂ ਐਜੂਕੇਸ਼ਨ ਐਕਟ ਦੇ ਤਹਿਤ 25% ਦਾਖਲੇ ਪ੍ਰਾਈਵੇਟ ਸਕੂਲ ਦੇ ਹੀ ਨਹੀਂ ਰਹੀ ਸੀ ਇੰਨੇ ਸਾਲਾਂ ਤੋਂ ਜੋ ਕਿ ਹੁਣ ਰਸਤਾ ਖੁੱਲਿਆ ਹੈ ਸਾਡੇ ਨਾਲ ਡਾਕਟਰ ਜਗਮੋਨ ਸਿੰਘ ਰਾਜੂ ਹੈਗੇ ਨੇ ਜਿਹੜੇ ਇਸ ਪੂਰੇ ਕੇਸ ਨੂੰ ਲੈ ਕੇ ਹਾਈ ਕੋਰਟ ਗਏ ਜੀ ਰਾਜੂ ਸਾਹਿਬ ਹੁਣ ਹਾਈ ਕੋਰਟ ਦੀ ਬਹੁਤ ਵੱਡੀ ਡਾਇਰੈਕਸ਼ਨ ਪੰਜਾਬ ਦਾ ਸਾਰੇ ਪ੍ਰਾਈਵੇਟ ਸਕੂਲਾਂ ਨੂੰ ਹੁਣ ਇਸ ਐਕਟ ਦੇ ਤਹਿਤ 25% ਸੀਟਾਂ ਰਿਜ਼ਰਵ ਯਾਨੀ ਕਿ ਰੱਖਮੀਆਂ ਰੱਖਣੀਆਂ ਪੈਣੀਆਂ ਹਨ ਗਰੀਬ ਬੱਚਿਆਂ ਵਾਸਤੇ इस पूरे मामले में लैके हाई कोर्ट पहुंची की डाटा को तो तो पहला कुछ हो ही नहीं रहा कोई दखले नहीं हो रहे सब तो पहला सारे स्रोत ने सत श्रीकाल देखो ये केवल एक एडमिनिस्ट्रेटिव फेलीअर uh, नहीं है एक बहुत ही उच्च दर्जे की करप्शन और पोलिटिकल ब्यूरोक्रेटिक और प्राइवेट सैक्टर का नैक्सिस और कास्ट जिन्होंने आप कहने ब्राह्मिकल माइंडसैट ਕਿ ਵੀ ਡਰਾਈਵਰ ਦਾ ਬੱਚਾ ਆਇਆ ਦਾ ਬੱਚਾ ਜਮਾ ਦਾ ਦਾ ਬੱਚਾ ਮੇਰੇ ਬੱਚੇ ਦੇ ਨਾਲ ਮੇਰੇ ਹੀ ਪ੍ਰਾਈਵੇਟ ਸਕੂਲ ਚ ਨਹੀਂ ਪੜੇਗਾ ਇਹ ਸਾਰਾ ਕੰਬੀਨੇਸ਼ਨ ਬਣ ਕੇ ਜੋ ਰਾਈਟ ਟੂ ਐਜੂਕੇਸ਼ਨ ਐਕਟ 2009 ਦੇ ਵਿੱਚ ਬਣਿਆ ਔਰ ਪਹਿਲੇ 1 ਅਪ੍ਰੈਲ 2010 ਦੇ ਵਿੱਚ ਲਾਗੂ ਹੋ ਗਿਆ ਸਾਰੇ ਹਿੰਦੁਸਤਾਨਸ ਲਾਗੂ ਹੋਇਆ ਪਰ ਪੰਜਾਬ ਜਿਹੜਾ ਕਿ ਵੇਰੇ ਬੜਾ ਪ੍ਰੋਗਰੈਸਿਵ ਸਟੇਟ ਮੰਨਿਆ ਜਾਂਦਾ ਇਹ ਇਕੱਲਾ ਸਟੇਟ ਰਹਿ ਗਿਆ ਜਿਨਨੇ ਜਾਣ ਬੁਝ ਕੇ ਇਸ ਐਕਟ ਨੂੰ ਫਰਸਟ੍ਰੇਟ ਕਰਨ ਲਈ ਇੱਕ ਐਸਾ ਨਿਯਮ ਬਣਾਤਾ ਪੰਜਾਬ ਸਰਕਾਰ ਨੇ ਔਰ ਇਹ ਨਿਯਮ ਇਹ ਕੀਤਾ ਕਿ ਜੀ ਤੁਹਾਨੂੰ ਪ੍ਰਾਈਵੇਟ ਸਕੂਲਾਂ ਦੇ ਵਿੱਚ 25% ਬੱਚਿਆਂ ਨੂੰ ਐਡਮਿਸ਼ਨ ਤਾਂ ਹੀ ਮਿਲੇਗੀ ਜੇ ਤੁਹਾਨੂੰ ਗਵਰਨਮੈਂਟ ਸਕੂਲਾਂ 'ਚ ਐਡਮਿਸ਼ਨ ਨਾ ਮਿਲੇ ਹੁਣ ਐਸਾ ਕੋਈ ਨਿਯਮ ਐਕਟ ਦੇ ਵਿੱਚ ਨਹੀਂ ਸੀਗਾ ਇਹਨਾਂ ਨੇ ਲੋਬੀ ਨੂੰ ਸੈਟੀਸਫਾਈ ਕਰਨ ਦੇ ਲਈ ਇਹ ਨਿਯਮ ਬਣਾਇਆ ਗਿਆ ਬਿਲਕੁਲ ਗੈਰ ਕਾਨੂੰਨੀ ਇਲੀਗਲ ਔਰ ਅਨ ਕਨਸਟੀਟਿਊਸ਼ਨਲ ਨਿਯਮ ਸੀਗਾ ਪਰ ਬੜੀ ਹੈਰਾਨਗੀ ਵਾਲੀ ਗੱਲ ਹੈ ਕਿ 2011 ਦੇ ਵਿੱਚ ਇਹਨਾਂ ਨੇ ਇਹ ਨਿਯਮ ਬਣਾਇਆ ਔਰ 2025 ਤੱਕ ਇਹ ਨਿਯਮ ਚੱਲਦਾ ਰਿਹਾ ਇੰਨੇ ਲੀਡਰ ਆਏ ਇੰਨੇ ਮੁੱਖ ਮੰਤਰੀ ਬਣੇ ਹਾ ਤੱਕ ਦੇ ਅਫਸਰ ਆਏ ਪਰ ਕਿਸੇ ਨੇ ਹਿੰਮਤ ਨਹੀਂ ਕੀਤੀ ਕਿ ਇਹ ਗਾਰ ਗੈਰ ਕਾਨੂੰਨੀ ਕੰਮ ਨੂੰ ਇਹ ਜਿਹੜਾ ਇੱਕ ਬਹੁਤ ਵੱਡਾ ਸਕੈਂਡਲ ਚੱਲ ਰਿਹਾ ਸੀ এডੂਕੇਸ਼ਨ ਸੈਕਟਰ ਦੇ ਵਿੱਚ ਕਿਉਂਕਿ ਜੇ ਤੁਸੀਂ ਕੈਲਕੂਲੇਟ ਕਰੋ ਦਾ ਰੂਲ ਇਹ ਕਹਿੰਦਾ ਹੈ ਕਿ ਜੇ ਤੁਸੀਂ ਆਰਟੀ ਐਕਟ ਨੂੰ ਇੰਪਲੀਮੈਂਟ ਨਹੀਂ ਕਰਦੇ ਤਾਂ ਡਿਸਟ੍ਰਿਕਟ এডੂਕੇਸ਼ਨ ਅਫਸਰ ਉਸ ਨੂੰ ਡੀ ਰੈਕਗਨਾਈਜ਼ ਕਰ ਦੇਗਾ ਇਹ ਐਕਟ ਦੇ ਵਿੱਚ ਲਿਖਿਆ ਹੋਇਆ ਹੈ ਧਾਰਾ ਇਹਦੀ ਜਿਹੜੀ 19 ਹੈ 40 ਐਕਟ ਉਹਦੇ ਵਿੱਚ ਸਾਫ਼ ਲਿਖਿਆ ਗਿਆ ਹੈ कि जे कोई कंडीशन इंप्लीमेंट नहीं होती इनु डीरेकग्नाइज करो और हर अह स्कूल ਦੇ ਉੱਤੇ 1 ਲੱਖ ਰੁਪਏ ਦਾ ਜੁਰਮਾਨਾ ਹੋਏਗਾ ਔਰ ਹਰ ਦਿਨ ਦੇ ਵਿੱਚ ਉਸ ਤੋਂ ਬਾਅਦ 10-10 ਹਜ਼ਾਰ ਰੁਪਏ ਦਾ ਜੁਰਮਾਨਾ ਹੋਏਗਾ ਹੁਣ ਦੇਖੋ ਐਡੀ ਵੱਡੀ ਸਖਤ ਕਾਨੂੰਨ ਸੀਗਾ ਔਰ ਫੇਰ ਵੀ ਇਹ ਕਾਨੂੰਨ ਇੰਪਲੀਮੈਂਟ ਨਹੀਂ ਹੋਇਆ ਕਿਉਂ ਨਹੀਂ ਹੋਇਆ ਇਹ ਇੱਕ ਬਹੁਤ ਵੱਡਾ ਮੁੱਦਾ ਸਾਡੇ ਸਾਹਮਣੇ ਆਇਆ ਔਰ ਤਕਰੀਬਨ ਤਕਰੀਬਨ 1 ਸਾਲ ਦੇ ਵਿੱਚ ਪਹਿਲੀ ਕਲਾਸ ਦੇ ਵਿੱਚ ਜਿਹੜੀ ਐਂਟਰੀ ਲੈਵਲ ਆਪਾਂ ਕਹਿੰਦੇ ਆ ਪ੍ਰਾਈਵੇਟ ਸਕੂਲਾਂ ਦੇ ਵਿੱਚ 2 ਲੱਖ ਬੱਚੇ ਮੋٹے ਮੋਟੇ ਐਡਮਿਸ਼ਨ ਐਡਮਿਸ਼ਨ ਹੋੰਦੀ ਹੈ 25% ਜੇ ਆਪਾਂ ਲਈ ਤੇ 50 ਲੱਖ ਸੌਰੀ 50 ਹਜ਼ਾਰ ਸੋ 50 ਹਜ਼ਾਰ ਪਹਿਲੀ ਤੋਂ ਲੈ ਕੇ ਤੇ 8ਵੀਂ ਤੱਕ ਮਤਲਬ ਕਿਉਂਕਿ ਪਹਿਲੀ ਤਾਂ ਐਂਟਰੀ ਕਰਨੀ ਹੈ ਤਾਂ 8ਵੀਂ ਕਲਾਸ ਤੱਕ ਤੁਹਾਨੂੰ ਉਹਨੂੰ ਫ੍ਰੀ ਔਰ ਕੰਪਲਸਰੀ ਐਜੂਕੇਸ਼ਨ ਦੇਣੀ ਹੈ ਤੇ ਇਹਦਾ ਮਤਲਬ 4 ਲੱਖ ਬੱਚੇ ਇੱਕ ਇੱਕ ਸਾਲ ਦੇ ਵਿੱਚ ਇਹ ਹੋਣੇ ਸੀਗੇ ਜੋ ਨਹੀਂ ਕੀਤੇ ਗਏ ਕਿ 4 ਲੱਖ ਬੱਚਿਆਂ ਨੂੰ ਐਨਐਸਐਲ ਤੋਂ ਦੂਰ ਕੀਤਾ ਗਿਆ ਇੱਕ ਇੱਕ ਸਾਲ ਦੇ ਵਿੱਚ ਐਨਐਸਐਲ ਸਿੱਖਿਆ ਮਤਲਬ ਕਿ ਐਜੂਕੇਸ਼ਨ ਤੋਂ ਦੂਰ ਕੀਤਾ ਗਿਆ ਇਸ ਸੈਕਟਰ ਦੇ ਵਿੱਚ ਫੰਡਾਮੈਂਟਲ ਰਾਈਟ ਤੋਂ ਦੂਰ ਕੀਤਾ ਗਿਆ ਕਿਉਂਕਿ ਜਿਸ ਸਮੇਂ ਤੁਹਾਨੂੰ ਦੱਸਿਆ ਕਿ ਹਰ ਕਲਾਸ ਦੇ ਵਿੱਚ ਹਰ ਸਕੂਲ ਦੇ ਵਿੱਚ 7000 ਸਕੂਲ ਪ੍ਰਾਈਵੇਟ ਨੇ ਪੰਜਾਬ ਦੇ ਵਿੱਚ ਉਹਨਾਂ ਦੇ ਵਿੱਚ ਜਿਹੜੇ 2 ਲੱਖ ਤੋਂ ਉੱਤੇ ਐਂਟਰੀ ਲੈਵਲ ਹੁੰਦੀ ਹੈ ਔਰ ਫੇਰ ਇਸ ਐਂਟਰੀ ਜੇ ਆਪਾਂ 1/4 ਲੈਨੇ 50000 ਬੰਦੇ ਔਰ 8ਵੀਂ ਤੱਕ ਕਲਾਸ ਤੱਕ ਉਹਨੂੰ ਫ੍ਰੀ ਰੱਖਣਾ ਹੁੰਦਾ ਨਾਉ ਇਹ ਜਦੋਂ ਸਾਡੇ ਸਾਹਮਣੇ ਆਇਆ ਤਾਂ ਮੈਨੂੰ ਤਾਂ ਬੜੀ ਹੈਰਾਨਗੀ ਹੋਈ ਕਿ ਕੀ ਪੰਜਾਬ ਹਿੰਦੁਸਤਾਨ ਦਾ ਹਿੱਸਾ ਨਹੀਂ ਹੈ ਕੀ ਪੰਜਾਬ ਦੇ ਉੱਤੇ ਕਨਸਟੀਟਿਊਸ਼ਨ ਅਪਲਾਈ ਨਹੀਂ ਹੁੰਦਾ ਕੀ ਪੰਜਾਬ ਦੇ ਲੀਡਰ ਆਪਣੀ ਮਨਮਤ ਕਰਨਗੇ ਕਿ ਕਨਸਟੀਟਿਊਸ਼ਨ ਨੂੰ ਮੰਨਣਗੇ ਕਿਉਂਕਿ ਪਿੱਛੇ ਤਾਂ ਉਹ ਫੋਟੋ ਲਗਾ ਲੈਂਦੇ ਨੇ ਆਪਣੇ ਅੰਬੇਦਕਰ ਸਾਹਿਬ ਦੀ ਜਿਨ੍ਹਾਂ ਨੇ ਸਵਧਾਨ ਲਿਖਿਆ ਫਿਰ ਸਵਧਾਨ ਨੂੰ ਮੱਥੇ ਟੇਕਦੇ ਨੇ ਪਰ ਜਿਹੜਾ ਸਵਧਾਨ ਚ ਲਿਖੀ ਚੀਜ਼ ਹੈ ਉਹਨੂੰ ਇੰਪਲੀਮੈਂਟ ਨਹੀਂ ਕਰਨਗੇ ਕਿਉਂਕਿ ਕ腐ਸ਼ਨ ਹੈ ਇਹਦੇ ਵਿੱਚ ਬਹੁਤ ਜ਼ਿਆਦਾ ਕਿਉਂਕਿ ਬਹੁਤ ਜ਼ਿਆਦਾ ਸਕੂਲ ਲੀਡਰਾਂ ਦੇ ਕੋਲ ਨੇ ਜਾਂ ਉਹਨਾਂ ਦੇ ਪੈਟਰੋਨੇਜ ਥੱਲੇ ਚੱਲਦੇ ਨੇ ਤਾਂ ਇਹ ਕੁੱਲ ਮਿਲਾ ਕੇ ਜਿਹੜਾ ਇੱਕ ਸਕੈਂਡਲ ਚੱਲ ਰਿਹਾ ਸੀਗਾ ਇਹਨੂੰ ਤੋੜਨ ਦੇ ਵਿੱਚ ਅਸੀਂ ਕਾਮਯਾਬ ਹੋਏ ਅਸੀਂ ਹਾਈ ਕੋਰਟ ਕੋਲ ਗਏ ਔਰ ਹਾਈ ਕੋਰਟ ਨੇ ਪਹਿਲੀ ਹੀ ਹੀアリング ਦੇ ਵਿੱਚ ਪੰਜਾਬ ਸਰਕਾਰ ਨੂੰ ਬਿਲਕੁਲ ਤਾੜਿਆ ਔਰ ਉਹਨਾਂ ਨੂੰ ਕਿਹਾ ਕਿ ਇਹ ਜਿਹੜਾ ਤੁਸੀਂ ਨਿਯਮ ਬਣਾਇਆ ਹੈ ਇਹ ਬਿਲਕੁਲ ਹੀ ਲਾਅ ਦੇ ਖਿਲਾਫ ਹੈ ਔਰ ਸਾਨੂੰ ਇੱਕ ਇੰਟਰਮ ਆਰਡਰ 19 ਫਰਵਰੀ ਨੂੰ ਦਿੱਤਾ ਔਰ ਉਹ ਵਿੱਚ ਇਹ ਵੀ ਕਿਹਾ ਕਿ 25% ਤੁਸੀਂ ਜਿਹੜੀ ਰਿਜ਼ਰਵੇਸ਼ਨ ਹੈ ਜਿਸ ਤਰ੍ਹਾਂ ਕਿ ਲਾਅ ਦੇ ਵਿੱਚ ਲਿਖਿਆ ਔਰ ਤੁਹਾਨੂੰ ਲਾਜ਼ਮੀ ਇਸ ਅਕੈਡੈਮਿਕ ਈਅਰ 2025-26 ਤੋਂ ਲਾਜ਼ਮੀ ਰੱਖਣੀ ਪਵੇਗੀ ਔਰ ਹੁਣ 9 ਅਪ੍ਰੈਲ ਕੱਲ ਉਹਨਾਂ ਨੇ ਫਾਈਨਲ ਆਰਡਰ ਦਿੱਤਾ ਔਰ ਫਾਈਨਲ ਆਰਡਰ ਦੇ ਵਿੱਚ ਉਹਨਾਂ ਨੇ ਬੜਾ ਇੱਕ ਅੱਛੀ ਔਰ ਸਟ੍ਰਿਕਟ ਇਨਸਟਰਕਸ਼ਨ ਦਿੱਤੀ ਹੈ ਜਿਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਇਹਨੂੰ ਮੈਂ ਪੜ ਕੇ ਤਾਂ ਹੁੰਦਾ ਹਾਂ ਸੋ ਫਾਰ ਐਸ ਦਾ ਅਦਰ ਪ੍ਰੇਅਰਸ ਆਰ ਕਨਸਰਨਡ ਦਾ ਕੋਰਟ ਡਿਸਪੋਜ਼ਸ ਆਫ ਦਾ ਪਟੀਸ਼ਨ ਵਿਦ ਦਾ ਡਾਇਰੈਕਸ਼ਨ ਟੂ ਦਾ ਸਟੇਟ ਆਫ ਪੰਜਾਬ ਦੈਟ ਦਾ ਆਰਟੀ ਐਕਟ 2009 ਬੀ ਫਾਲੋਡ ਟੂ ਦਾ ਹਿਲਟ ਵਾਈ ਮੇਕਿੰਗ ਐਡਮਿਸ਼ਨਸ ਐਸ ਪਰ ਆਰਟੀ ਐਕਟ ਤੋਂ ਹੁਣ ਮੈਨੂੰ ਲੱਗਦਾ ਹੈ ਕਿ ਪੰਜਾਬ ਸਰਕਾਰ ਕੋਲ ਕੋਈ ਵੀ ਗੈਪ ਜਾਂ ਕੋਈ ਵੀ ਲੂਪ ਹੋਲ ਨਹੀਂ ਰਹਿ ਗਿਆ ਕਿ ਇਸ ਨੂੰ ਇੰਪਲੀਮੈਂਟ ਨਾ ਕਰੇ ਪਰ ਫਿਰ ਵੀ ਸਾਨੂੰ ਜਿਹੜੇ ਫੀਲਡ ਤੋਂ ਫੀਡਬੈਕ ਆ ਰਹੀ ਹੈ ਉਹਦੇ 'ਚ ਹੁਣ ਵੀ ਇਹ ਹੈ ਕਿ ਜਿਹੜੀ ਪ੍ਰੋਐਕਟਿਵ ਤਰੀਕੇ ਦੇ ਨਾਲ ਇਮਾਨਦਾਰੀ ਦੇ ਨਾਲ ਇਸ ਫੈਸਲੇ ਨੂੰ ਔਰ ਇਸ ਐਕਟ ਨੂੰ ਇੰਪਲੀਮੈਂਟ ਕਰਨਾ ਹੈ ਉਹ ਹਾਲੇ ਵੀ ਦਿਖਾਈ ਨਹੀਂ ਦੇ ਰਿਹਾ ਹਾਲੇ ਵੀ ਜਿਹੜੇ ਅਫਸਰ ਨੇ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਨੇ ਉਹ ਬਾਨੇ ਬਣਾ ਰਹੇ ਨੇ ਹਾਲੇ ਵੀ ਸਕੂਲ ਵਾਲੇ ਕਹਿ ਰਹੇ ਜੀ ਸਾਨੂੰ ਤਾਂ ਇਨਸਟਰਕਸ਼ਨਾਂ ਪੂਰੀਆਂ ਨਹੀਂ ਆਈਆਂ ਸਾਨੂੰ ਆ ਨਹੀਂ ਪਤਾ ਸਾਨੂੰ ਉਹ ਨਹੀਂ ਪਤਾ ਹਾਲੇ ਕਿ ਸਭ ਕੁਝ ਐਕਸਿਡੇਟਾ ਹੋਇਆ ਹੈ ਔਰ ਸਭ ਕੁਝ ਪੰਜਾਬ ਦੇ ਜਿਹੜੇ ਰੂਲਸ ਨੇ 2011 ਚ ਉਹਦੇ ਲਿਖਿਆ ਹੋਇਆ ਹੈ ਫੇਰ ਵੀ ਕਮਜ਼ੋਰੀਆਂ ਦੇਖੀਆਂ ਜਾ ਰਹੀਆਂ ਔਰ ਇੱਕ ਹੈਜ਼ਿਟੇਸ਼ਨ ਪੰਜਾਬ ਸਰਕਾਰ ਔਰ ਦੇ ਅਫਸਰਾਂ ਦੇ ਵਿੱਚ ਹੈ ਕਿਉਂਕਿ ਉਹੀ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਇੱਕ ਨੈਕਸਸ ਹੈ ਬੜਾ ਇੱਕ ਵੱਡਾ ਪੋਲਿਟੀਕਲ ਸਕੈਂਡਲ ਹੈ ਔਰ ਇਸ ਸਕੈਂਡਲ ਦੇ ਵਿੱਚ ਉਹਨਾਂ ਨੂੰ ਆਮਦਨ ਹੁੰਦੀ ਹੈ ਹਫਤੇ ਮਿਲਦੇ ਨੇ ਤੋ ਇਹਨੂੰ ਅਸੀਂ ਤੋੜਨ ਦੀ ਕੋਸ਼ਿਸ਼ ਕੀਤੀ ਹੈ ਕਾਫੀ ਟੁੱਟ ਗਿਆ ਹੈ ਔਰ ਜੇ ਇਹ ਪੰਜਾਬ ਸਰਕਾਰ ਦੇ ਅਫਸਰ ਇਹ ਸਮਝਦੇ ਨੇ ਕਿ ਕੋਈ ਗੱਲ ਨਹੀਂ ਕਾਗਜ਼ੀ ਕਾਰਵਾਈ ਹੈ ਆਰਡਰ ਹੋ ਗਏ ਬਾਅਦ ਕੌਣ ਪੁੱਛੇਗਾ ਤੇ ਜਗਮਨ ਸਿੰਘ ਰਾਜੂ ਬੈਠੇ ਹੈ ਜੀ ਅਸੀਂ ਛੱਡਣ ਨਹੀਂ ਵਾਲੇ ਤੁਸੀਂ ਦੇਖੋਗੇ ਨੈਕਸਟ 3-4 ਮਨਸ ਦੇ ਵਿੱਚ ਪੂਰਾ ਸਟਰੀਮ ਲਾਈਨ ਕਰਵਾਵਾਂਗੇ ਜੀ ਜੇ ਨਹੀਂ ਹੋਇਆ ਤਾਂ ਫਿਰ ਕਵੈਂਟੈਂਟ ਜਾਵਾਂਗੇ ਬਿਲਕੁਲ ਜੀ ਕਿਉਂਕਿ ਇਹਦੇ ਵਿੱਚ ਕਿਉਂਕਿ ਅਸੀਂ ਤਾਂ ਤੁਹਾਨੂੰ ਪਤਾ ਕਿ ਮੈਂ ਤਾਂ आई एम नॉट अ ट्रेडिशनल पॉलिटिशियन मैं 1985 बैच आईएस ਵਿੱਚ ਆਇਆ ਇੱਕ 22 ਸਾਲ ਦੀ ਉਮਰ ਦੇ ਵਿੱਚ ਬੜਾ ਐਕਸਪੀਰੀਅੰਸ ਦੇ ਵਿੱਚ ਰਿਹਾ ਅਸੀਂ ਤਾਂ ਲਾਅ ਦੇ ਹਿਸਾਬ ਨਾਲ ਚੱਲ ਰਹੇ ਆ ਲਾਅ ਇਹ ਕਹਿੰਦਾ ਹੈ ਕਿ ਡਿਸਟ੍ਰਿਕਟ ਐਜੂਕੇਸ਼ਨ ਆਫਸਰ ਦੇ ਕੋਲ ਜੇ ਇਹ ਰਿਪੋਰਟ ਆਨ ਦੀ ਕਿਸੇ ਵੱਲੋਂ ਵੀ ਜਾਂ ਉਹ ਆਪਣੇ ਆਪ ਉਹ ਜਾਣੂ ਹੁੰਦਾ ਹੈ ਜਾਂ ਕੋਈ ਉਹਦੇ ਨੋਟਿਸ ਲੈ ਕੇ ਆਉਂਦਾ ਹੈ ਕਿ ਕੰਡੀਸ਼ਨਾਂ ਫਾਲੋ ਨਹੀਂ ਕੀਤੀਆਂ ਜਾਂਦੀਆਂ ਤਾਂ ਉਸ ਦੇ ਲਈ ਡਿਸਟ੍ਰਿਕਟ এডਿਕੇਸ਼ਨ ਅਫਸਰ ਇਮੀਡੀਏਟਲੀ ਡੀ ਰੈਕਗਨਿਸ਼ਨ ਦਾ ਨੋਟਿਸ ਉਸ ਸਕੂਲ ਨੂੰ ਦਵੇਗਾ ਤੇ ਅਸੀਂ ਬਸ ਤਿਆਰ ਬੈਠੇ ਜੀ ਹੋਰ 15 ਦਿਨ ਵਿਥਿਨ ਵੇਟ ਕਰਾਂਗੇ ਉਸ ਤੋਂ ਬਾਅਦ ਮੈਂ ਹਰ ਡਿਸਟ੍ਰਿਕਟ এডਿਕੇਸ਼ਨ ਅਫਸਰ ਨੂੰ ਚਿੱਠੀ ਲਿਖਣ ਵਾਲਾ ਕਿ ਤੁਹਾਡੇ ਸਕੂਲ ਤੁਹਾਡੇ ਡਿਸਟ੍ਰਿਕਟ ਦੇ ਵਿੱਚ ਬਿਲਕੁਲ ਵੀ ਇਹਨੂੰ ਇੰਪਲੀਮੈਂਟ ਨਹੀਂ ਕਰ ਰਹੇ ਐਡਮਿਸ਼ਨਾਂ ਨਹੀਂ ਹੋ ਰਹੀਆਂ ਉਸ ਤੋਂ 1 ਮਹੀਨੇ ਬਾਅਦ ਫਿਰ ਮੈਂ ਹਾਈ ਕੋਰਟ ਜਾਵਾਂਗਾ ਕਿ ਦੇਖੋ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਨੂੰ ਮੈਂ ਕਿਹਾ ਸੀ ਐਕਟ ਥੱਲੇ ਲਿਖਿਆ ਹੋਇਆ ਹੈ ਇਹਨਾਂ ਨੇ ਕਾਰਵਾਈ ਨਹੀਂ ਕੀਤੀ ਕੋਨਟੈਂਪਟ ਬਣਦੀ ਹੈ ਤਾਂ ਅਸੀਂ ਹਰ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਨੂੰ ਆਪਣੇ ਹਾਈ ਕੋਰਟ ਦੇ ਦਰਵਾਜ਼ੇ ਤੇ ਖਿੱਚਾਂਗੇ ਥੈਂਕ ਯੂ ਸਰ ਬਹੁਤ ਬਹੁਤ ਮਿਹਰਬਾਨੀ ਜੀ ਇਸੇ ਕਿ ਡਾਕਟਰ ਜੀਐਸ ਰਾਜੂ ਜਿਨ੍ਹਾਂ ਨੇ ਪਟੀਸ਼ਨ ਪਾਈ ਔਰ ਪੰਜਾਬ ਦੇ ਹੁਣ ਸਾਰੇ ਪ੍ਰਾਈਵੇਟ ਸਕੂਲ ਜਿਹੜੀ ਕਿ ਪਿਛਲੇ 10-15 ਸਾਲਾਂ ਤੋਂ ਰਾਈਟ ਟੂ ਐਜੂਕੇਸ਼ਨ ਐਕਟ ਦੇ ਤਹਿਤ ਗਰੀਬ ਬੱਚਿਆਂ ਦਾ داخلہ نہیں ہو رہا سیگا ਹੁਣ ਰਸਤਾ ਖੁੱਲ ਗਿਆ ਹੁਣ ਹਰੇਕ ਪ੍ਰਾਈਵੇਟ ਸਕੂਲ ਨੂੰ ਗਰੀਬ ਬੱਚਿਆਂ ਵਾਸਤੇ ਇੱਕ 25% ਸੀਟਸ ਟੋਟਲ ਪਹਿਲੀ ਕਲਾਸ ਤੋਂ ਰਿਜ਼ਰਵ ਰੱਖਣੀ ਪਵੇਗੀ ਹੁਣ ਇਹ ਅਗਲੇ ਐਸੀ ਹੀ ਸੈਸ਼ਨ ਤੋਂ ਜਿੱਦਾਂ ਦਾਖਲੇ ਸ਼ੁਰੂ ਹੋਣੇ ਆ ਉਹਦੇ ਤੋਂ ਇਹ ਸਾਰਾ ਇੰਪਲੀਮੈਂਟ ਹੋਵੇਗਾ ਔਰ ਸਾਫ ਹੋ ਗਿਆ ਕਿ ਜੇ ਸਰਕਾਰ ਇੰਪਲੀਮੈਂਟ ਨਹੀਂ ਕਰਦੀ ਤਾਂ ਸਰਕਾਰ ਦੇ ਖਿਲਾਫ ਕੌਂਟੈਂਪਟ ਪਟੀਸ਼ਨ ਤਿਆਰ ਹੈ ਔਰ ਉਹ ਹਾਈ ਕੋਰਟ ਚ ਪੱਕਾ ਪਹੇਗੀ ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਪ੍ਰੀਤ ਮਹਿਤਾ ਪੀਟੀਸੀ ਨਿਊਜ਼ ਚੰਡੀਗੜ੍ਹ